ਤੁਸੀਂ ਜਾਣਨਾ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਹਨਾ ਪਾਸਟਰ ਦਿਓਲ ਜੀ ਕੀ ਇਸ ਵੀਡੀਓ ਵਿੱਚ ਸਿੱਖੀਏ ਕਿ ਕੌਣ ਕੌਣ ਪ੍ਰਭੂ ਭੋਜ ਲੈ ਸਕਦਾ ਤੇ ਕਿਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਵਾ ਕਿ ਅਸੀਂ ਪ੍ਰਭੂ ਭੋਜ ਲੈ ਸਕਦੇ ਹਾਂ ਜਾਂ ਨਹੀਂ ਲੈ ਸਕਦੇ, ਅਗਰ ਲੈ ਸਕਦੇ ਆ ਤੇ ਕਿਸ ਤਰ੍ਹਾਂ ਲੈ ਸਕਦੇ ਆ ਹਨਾ। ਕਿ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪ੍ਰਭੂ ਦੀ ਦਾਸੀ ਦੇ ਨਾਲ। ਹਾਲੇਲੂਇਆ, ਆਮੀਨ। ਯੈਸ ਪਿਤਾ ਪਰ।
ਤੇ ਤੁਹਾਨੂੰ ਪਤਾ ਪ੍ਰਭੂ ਭੋਜ ਕੌਣ ਲੈ ਸਕਦਾ ਆ? ਜਿਹੜਾ ਸ਼ੁਭ ਕੰਮ ਕਰਨ ਵਿੱਚ ਲੱਗਾ ਰਹਿੰਦਾ ਆ।
ਯੈਸ, ਆਮੀਨ।
ਵਚਨ ਵਿੱਚ ਲਿਖਿਆ ਆ, ਕਹਿੰਦਾ ਆਪਣੇ ਆਪ ਨੂੰ ਜਾਂਚੋ।
ਸਹੀ ਗੱਲ, ਜਾਂਚਣਾ ਚਾਹੀਦਾ।
ਜਿਹਨੇ ਵੀ ਅਸ਼ਾਏ ਰਬਾਨੀ ਲੈਣੀ ਆ, ਹੋਲੀ ਕਮਿਊਨੀਅਨ ਲੈਣਾ, ਪ੍ਰਭੂ ਭੋਜ ਕਰਨਾ ਆ, ਉਹਨੇ ਆਪਣੇ ਆਪ ਨੂੰ ਜਾਂਚਣਾ ਆ।
ਯੈਸ।
ਅਸੀਂ ਜਾਂਚ ਵਿੱਚ ਖਰੇ ਨਿਕਲਣੇ ਚਾਹੀਦੇ ਆ। ਔਰ ਜਾਂਚਣਾ ਕਿੱਦਾਂ ਆ?
ਹਾਲੇਲੂਇਆ।
ਕੀ ਮੈਂ ਵਾਕਿਆ ਹੀ ਯੋਗ ਹਾਂ? ਪਰਮੇਸ਼ਵਰ ਦੇ ਹੁਕਮ ਮੈਂ ਮੰਨ ਰਿਹਾ ਹਾਂ?
ਯੈਸ।
ਕੀ ਮੈਂ ਬਪਤਿਸਮਾ ਲੈ ਲਿਆ? ਕੀ ਮੈਂ ਰੈਗੂਲਰ ਚਰਚ ਨੂੰ ਆ ਰਿਹਾ ਹਾਂ?
ਹਾਲੇਲੂਇਆ।
ਕੀ ਵਾਕਿਆ ਹੀ ਮੈਂ ਪਰਮੇਸ਼ਵਰ ਦੇ ਹੁਕਮਾਂ ਨੂੰ ਪੂਰਾ ਕਰ ਰਿਹਾ ਹਾਂ?
ਸਹੀ ਗੱਲ।
ਮੈਂ ਸਵੇਰ ਸ਼ਾਮ ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਕਰਦਾ ਹਾਂ?
ਯੈਸ।
ਨਸ਼ੇ ਨੂੰ ਮੈਂ ਛੱਡ ਦਿੱਤਾ, ਵਿਭਚਾਰ ਵਿੱਚੋਂ ਮੈਂ ਬਾਹਰ ਆ ਗਿਆ, ਮੈਂ ਆਪਣੇ ਭਰਾ ਦੇ ਨਾਲ ਸੁਲ੍ਹਾ ਕਰ ਲਈ, ਮੈਂ ਸਭ ਨੂੰ ਮਾਫ ਕਰ ਦਿੱਤਾ।
ਹਾਲੇਲੂਇਆ।
ਇਹ ਨਾ ਹੋਵੇ ਕਿ ਸਵੇਰੇ ਘਰ ਵਾਲੀ ਨਾਲ ਲੜ ਕੇ ਆਏ ਹੋਵੋ, ਘਰ ਵਾਲੇ ਨਾਲ ਲੜ ਕੇ ਆਏ ਹੋਵੋ ਤੇ ਇੱਥੇ ਤੁਸੀਂ ਪ੍ਰਭੂ ਭੋਜ ਵਾਲਾ ਪਿਆਲਾ ਫੜਿਆ ਹੋਵੇ। ਇਹ ਗਲਤ ਆ।
ਹਾਲੇਲੂਇਆ।
ਸੱਚੀ ਇਹ ਬਹੁਤ ਗਲਤ ਆ।
ਸੱਚਮੁੱਚ ਪਹਿਲੇ ਛਾਵਾਂ ਮੰਗਣੀ ਚਾਹੀਦੀ ਸਾਨੂੰ।
ਕਰਕੇ ਵਚਨ ਵਿੱਚ ਲਿਖਿਆ ਆ, ਜੇ ਤੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਵੇਂ, ਕਹਿੰਦਾ ਜੇ ਤੂੰ ਕੋਈ ਨਜ਼ਰਾਨਾ ਲੈ ਕੇ ਆਇਆ ਆ ਪਰ ਤੈਨੂੰ ਚੇਤੇ ਆ ਗਿਆ ਵੀ ਤੇਰੇ ਭਰਾ ਦੇ ਨਾਲ ਤੇਰਾ ਵੈਰ ਆ, ਕਹਿੰਦਾ ਪਹਿਲਾਂ ਜਾ ਕੇ ਉਹਦੇ ਨਾਲ ਸੁਲ੍ਹਾ ਕਰ, ਫੇਰ ਮੁੜ ਕੇ ਆ।
ਯੈਸ, ਹਾਲੇਲੂਇਆ। ਸੱਚਮੁੱਚ ਏਦਾਂ ਕਰਨੀ ਚਾਹੀਦੀ ਸਾਨੂੰ।
ਤਾਂ ਅਗਰ ਤੁਹਾਡੇ ਮਨ ਵਿੱਚ ਕਿਸੇ ਦੇ ਨਾਲ ਗੁੱਸਾ ਨਾਰਾਜ਼ਗੀਆਂ ਹੈਗੀਆਂ ਆ ਤੇ ਕਿਰਪਾ ਕਰਕੇ ਅੱਜ ਤੁਸੀਂ ਸਾਰੀਆਂ ਗੁੱਸੇ ਨਾਰਾਜ਼ਗੀਆਂ ਨੂੰ ਆਪਣੇ ਅੰਦਰੋਂ ਕੱਢ ਦਿਓ।
ਹਾਲੇਲੂਇਆ।
ਇਹ ਗੁੱਸੇ ਨਾਰਾਜ਼ਗੀਆਂ ਇੱਥੇ ਹੀ ਰਹਿ ਜਾਣੀਆਂ, ਨਾਲ ਨਹੀਂ ਜਾਣੀਆਂ, ਪਰ ਸਾਨੂੰ ਅੱਗੇ ਜਾਣ ਵਿੱਚ ਰੁਕਾਵਟ ਜ਼ਰੂਰ ਪਾ ਸਕਦੀਆਂ ਏ।
ਸੱਚਮੁੱਚ। ਸੱਚਮੁੱਚ ਰੁਕਾਵਟਾਂ ਆਉਂਦੀਆਂ ਵਾ ਇਹ ਚੀਜ਼ਾਂ।
ਇਹ ਗੁੱਸੇ ਨਾਰਾਜ਼ਗੀਆਂ, ਨਫ਼ਰਤ, ਈਰਖਾ, ਲੋਭ, ਹੰਕਾਰ, ਵਿਭਚਾਰ, ਇਹ ਸਭ ਬੁਰੀਆਂ ਚੀਜ਼ਾਂ ਇਹ ਸਾਨੂੰ ਸਵਰਗ ਦੇ ਰਾਹ ਤੇ ਚੱਲਣ ਤੋਂ ਰੁਕਾਵਟ ਪਾਉਂਦੀਆਂ ਆ।
ਹਾਲੇਲੂਇਆ। ਹੰਕਾਰ, ਵਿਭਚਾਰ, ਸਹੀ ਗੱਲ।
ਇਹ ਪਰਮੇਸ਼ਵਰ ਦੀ ਕਿਰਪਾ ਨੂੰ ਸਾਡੇ ਤੱਕ ਪਹੁੰਚਣ ਦੇ ਰਾਹ ਵਿੱਚ ਦੀਵਾਰ ਬਣ ਕੇ ਖੜੀਆਂ ਹੋ ਜਾਂਦੀਆਂ ਆ।
ਯੈਸ।
ਇਹ ਸਾਡੀ ਬਰਕਤ ਨੂੰ ਸਾਡੇ ਤੱਕ ਪਹੁੰਚਣ ਨਹੀਂ ਦਿੰਦੀਆਂ। ਛੋਟੀਆਂ-ਛੋਟੀਆਂ ਬੁਰੀਆਂ ਆਦਤਾਂ ਸਾਡੀਆਂ ਵੱਡੀਆਂ ਵੱਡੀਆਂ ਬਰਕਤਾਂ ਨੂੰ ਰੋਕ ਲੈਂਦੀਆਂ ਆ।
Yes, hallelujah.
ਇਸ ਲਈ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰੋ ਪਰਮੇਸ਼ਵਰ ਦੇ ਜ਼ੋਰ ਨਾਲ ਤੇ ਪਰਮੇਸ਼ਵਰ ਦੇ ਵਚਨ ਦੇ ਦੁਆਰਾ।
ਹਾਲੇਲੂਇਆ। ਉਹਦੇ ਜ਼ੋਰ ਨਾਲ, ਵਚਨ ਨਾਲ।
ਸੋ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਕਹਿੰਦੇ ਮੇਰੀ ਯਾਦ ਵਿੱਚ ਤੁਸੀਂ ਇਹ ਕਰਿਆ ਕਰਿਓ। ਕਿਉਂ ਕਿਹਾ ਮੇਰੀ ਯਾਦ ਵਿੱਚ ਕਰਿਆ ਕਰਿਓ? ਤੁਹਾਨੂੰ ਯਾਦ ਰਵੇ ਕਿ ਸਾਡੇ ਗੁਨਾਹਾਂ ਦੀ ਖਾਤਰ ਪ੍ਰਭੂ ਯੀਸੂ ਮਸੀਹ ਸਲੀਬ ਉੱਤੇ ਬਲੀਦਾਨ ਹੋਏ ਆ।
ਯੈਸ, ਆਮੇਨ।
ਸਾਨੂੰ ਯਾਦ ਰਵੇ ਕਿੰਨੀ ਕਰੜੀ ਸਜ਼ਾ ਸੀਗੀ ਸਾਡੇ ਗੁਨਾਹਾਂ ਦੀ, ਜਿਹੜੀ ਸਾਡੇ ਬਦਲੇ ਪ੍ਰਭੂ ਯੀਸੂ ਮਸੀਹ ਜੀ ਨੇ ਝੱਲ ਲਈ ਆ।
Yes, hallelujah.
ਕਹਿੰਦਾ ਜਦ ਤੱਕ ਮੈਂ ਆਵਾਂ ਨਾ, ਤੁਸੀਂ ਮੇਰੀ ਮੌਤ ਦਾ ਪ੍ਰਚਾਰ ਕਰਦੇ ਰਹੋ।
ਹਾਲੇਲੂਇਆ।
ਅਸੀਂ ਪ੍ਰਚਾਰ ਕਰਦੇ ਰਹਿਣਾ ਉਹਦੀ ਦੂਜੀ ਆਮਦ ਤੱਕ। ਕੀ ਪ੍ਰਚਾਰ ਕਰਨਾ?
ਉਹਦੇ
ਸਾਡੇ ਗੁਨਾਹਾਂ ਦੇ ਲਈ ਪ੍ਰਭੂ ਯੀਸੂ ਮਸੀਹ ਸਲੀਬ ਦੇ ਉੱਤੇ ਬਲੀਦਾਨ ਹੋਏ ਆ।
ਯੈਸ, ਆਮੇਨ।
ਅਸੀਂ ਪਾਪੀ ਤੇ ਗੁਨਾਹਗਾਰ ਆ, ਪਰ ਸਾਡੇ ਗੁਨਾਹਾਂ ਨੂੰ ਪ੍ਰਭੂ ਯੀਸੂ ਮਸੀਹ ਨੇ ਚੱਕ ਲਿਆ।
ਸੱਚਮੁੱਚ ਪਾਪੀ ਤੇ ਗੁਨਾਹਗਾਰ ਹਾਂ। ਹਾਲੇਲੂਇਆ।
ਉਹ ਸਾਡੇ ਗੁਨਾਹਾਂ ਦੇ ਬਦਲੇ ਬਲੀਦਾਨ ਹੋਏ ਆ। ਉਹ ਮੌਤ ਜਿਹੜੀ ਸਦਾ ਦੀ ਸੀਗੀ, ਉਹਦੇ ਤੋਂ ਉਹਨੇ ਸਾਨੂੰ ਨਜਾਤ ਦੇ ਦਿੱਤੀ।
ਹਾਲੇਲੂਇਆ।
ਉਹ ਸਜ਼ਾ ਜਿਹੜੀ ਸਾਡੇ ਗਲਤ ਕੰਮਾਂ ਦੀ ਸਾਨੂੰ ਮਿਲਣੀ ਸੀ, ਪ੍ਰਭੂ ਯੀਸੂ ਮਸੀਹ ਦੇ ਬਲੀਦਾਨ ਹੋਣ ਦੇ ਵਸੀਲੇ ਨਾਲ ਸਾਨੂੰ ਮਾਫ ਕਰ ਦਿੱਤੀ ਗਈ।
ਯੈਸ, ਆਮੇਨ।
ਪ੍ਰਭੂ ਯੀਸੂ ਮਸੀਹ ਮੇਰਾ ਮੁਕਤੀ ਦਾਤਾ ਬਣ ਗਿਆ ਆ।
ਮੇਰਾ ਮੁਕਤੀ ਦਾਤਾ ਬਣ ਗਿਆ। ਯੈਸ।
ਮੁਕਤੀ ਦਾਤੇ ਦਾ ਮਤਲਬ ਕੀ ਆ? ਮੁਕਤ ਕਰ ਦੇਣ ਵਾਲਾ,
ਯੈਸ, ਆਮੇਨ।
ਹਰ ਗਮ ਤੋਂ ਮੁਕਤੀ ਦੇਣ ਵਾਲਾ। ਜਿਹੜਾ ਮੁਕਤੀ ਦਾਤਾ ਆ ਨਾ, ਉਹ ਤੁਹਾਨੂੰ ਹਰ ਦੁੱਖ ਚੋਂ ਮੁਕਤ ਕਰ ਦੇਣ ਦੀ ਸ਼ਕਤੀ ਰੱਖਦਾ ਆ, ਸਮਰਥ ਰੱਖਦਾ ਆ।
Yes, amen.
ਫਿਰ ਚਾਹੇ ਤੁਸੀਂ ਦੁਸ਼ਟ ਦੇ ਬੰਧਨ ਵਿੱਚ ਬੱਝੇ ਹੋ, ਉਹ ਉਹਦੇ ਚੋਂ ਵੀ ਤੁਹਾਨੂੰ ਮੁਕਤੀ ਦੇਣ ਦੇ ਲਈ ਸਮਰਥੀ ਆ।
Hallelujah.
ਚਾਹੇ ਤੁਸੀਂ ਬਿਮਾਰੀਆਂ ਦੇ ਵਿੱਚ ਆ, ਉਹ ਬਿਮਾਰੀ ਤੋਂ ਮੁਕਤੀ ਦੇਣ ਦੇ ਲਈ ਵੀ ਤੁਹਾਡਾ ਮੁਕਤੀ ਦਾਤਾ ਆ।
Yes, amen.
ਉਹ ਤੁਹਾਡੀ ਸਮੱਸਿਆ ਤੋਂ ਮੁਕਤ ਕਰਨ ਦੇ ਲਈ ਵੀ ਤੁਹਾਡਾ ਮੁਕਤੀ ਦਾਤਾ ਆ।
Yes.
ਤੁਹਾਡੇ ਕਰਜ਼ਿਆਂ ਚੋਂ ਕੱਢਣ ਦੇ ਲਈ, ਪਰੇਸ਼ਾਨੀਆਂ ਚੋਂ ਕੱਢਣ ਦੇ ਲਈ, ਹਰ ਪਾਪ ਵਿੱਚੋਂ ਬਾਹਰ ਕੱਢਣ ਲਈ, ਹਰ ਦੁੱਖ ਤੋਂ, ਤਕਲੀਫ ਤੋਂ, ਸਮੱਸਿਆ ਤੋਂ ਤੁਹਾਨੂੰ ਮੁਕਤ ਕਰਨ ਦੇ ਲਈ ਉਹ ਮੁਕਤੀ ਦਾਤਾ ਪਰਮੇਸ਼ਵਰ ਆ।
Yes, amen. Hallelujah. ਹਾਲੇਲੂਇਆ।
ਔਰ ਜਿਨ੍ਹਾਂ ਨੇ ਉਹਨੂੰ ਦਿਲ ਤੋਂ ਮੁਕਤੀ ਦਾਤਾ ਮੰਨ ਲਿਆ ਆ, ਉਹ ਮੁਕਤ ਹੋ ਚੁੱਕੇ ਆ, ਉਹ ਮੁਕਤੀ ਪਾ ਚੁੱਕੇ ਆ ਹਰ ਦੁੱਖ ਤੋਂ, ਹਰ ਤਕਲੀਫ ਤੋਂ, ਹਰ ਬੰਧਨ ਤੋਂ, ਹਰ ਅਪਰਾਧ ਤੋਂ, ਹਰ ਬੁਰੇ ਸੁਭਾਅ ਤੋਂ ਉਹ ਮੁਕਤੀ ਪਾ ਚੁੱਕੇ ਆ।
Yes, amen. ਸੱਚਮੁੱਚ। ਯੈਸ, ਆਮੇਨ।
Hallelujah, Hallelujah.
Hallelujah. Hallelujah.
ਸੱਚਮੁੱਚ ਪਰਮੇਸ਼ਵਰ ਤੋਂ ਹਨਾ ਕਿੱਦਾਂ ਆਪਾਂ ਮੁਕਤੀ ਪਾ ਚੁੱਕੇ ਆ, ਵੀ ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ ਪਾਪਾਂ ਤੋਂ।
ਅਸੀਂ ਕਿਹਦੀ ਰਚਨਾ ਆ? ਪਰਮੇਸ਼ਵਰ ਦੀ, ਕਿਉਂਕਿ ਅਸੀਂ ਉਹਦੀ ਰਚਨਾ ਹਾਂ ਜਿਹੜੇ ਮਸੀਹ ਯਿਸੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ ਹਾਂ।
ਧੰਨਵਾਦ ਪਰਮੇਸ਼ਵਰ ਦਾ। ਤੇ ਇਸ ਵੀਡੀਓ ਨੂੰ ਜ਼ਰੂਰ ਲਾਈਕ, ਕਮੈਂਟ ਕਰਨਾ, ਸ਼ੇਅਰ ਕਰਨਾ।
ਸਾਡੀ ਰਚਨਾ ਕਿਉਂ ਹੋਈ ਆ? ਚੰਗੇ ਕੰਮ ਕਰਨ ਦੇ ਲਈ, ਬਦੀਆਂ ਕਰਨ ਦੇ ਲਈ ਨਹੀਂ, ਲੜਾਈਆਂ ਕਰਨ ਦੇ ਲਈ ਨਹੀਂ, ਧੋਖੇ ਕਰਨ ਦੇ ਲਈ ਨਹੀਂ।
ਸਾਡੀ ਰਚਨਾ ਕਿਉਂ ਹੋਈ?
ਸਾਡੀ ਰਚਨਾ ਚੰਗੇ ਕੰਮ ਕਰਨ ਲਈ ਹੋਈ ਆ।
ਕਿਉਂ ਹੋਈ ਹੈ ਸਾਡੀ ਰਚਨਾ? ਯੈਸ, ਆਮੇਨ।
ਅਸੀਂ ਰਚੇ ਹੀ ਇੱਕ ਮਕਸਦ ਨਾਲ ਗਏ ਆ, ਔਰ ਉਹ ਮਕਸਦ ਆ ਕਿ ਅਸੀਂ ਚੰਗੇ ਕੰਮ ਕਰੀਏ।
ਚੰਗ ਹਾਲੇਲੂਇਆ।
ਸਿਰਫ ਸੰਡੇ ਦੀ ਸੰਡੇ ਚਰਚ ਵਿੱਚ ਆਉਣਾ ਪਰਮੇਸ਼ਵਰ ਦਾ ਮਕਸਦ ਨਹੀਂ ਆ ਕਿ ਸਾਡੀ ਰਚਨਾ ਉਹਨੇ ਇਸ ਲਈ ਕੀਤੀ ਕਿ ਇਹ ਲੋਕੀ ਐਵਰੀ ਸੰਡੇ church ਵਿੱਚ ਆਉਣ, that's it.
Yes, amen. Yes, amen.
ਨੋ, ਪਰਮੇਸ਼ਵਰ ਨੇ ਸਾਡੀ ਰਚਨਾ ਇਸ ਲਈ ਕੀਤੀ ਕਿ ਜੋ ਕੁਝ ਅਸੀਂ ਸੰਡੇ ਨੂੰ ਪਰਮੇਸ਼ਵਰ ਦੇ ਵਚਨ ਚੋਂ ਸਿੱਖਦੇ ਆ, ਛੇ ਦਿਨ ਜਾ ਕੇ ਉਹਨਾਂ ਅੱਖਰਾਂ ਉੱਤੇ ਐਕਸਰਸਾਈਜ਼ ਕਰੀਏ, ਉਹਨਾਂ ਸ਼ਬਦਾਂ ਦੀ, ਉਹਨਾਂ ਵਚਨਾਂ ਦੀ ਅਸੀਂ ਕਸਰਤ ਕਰੀਏ, ਉਹਨਾਂ ਵਚਨਾਂ ਦਾ ਅਸੀਂ ਜ਼ਿੰਦਾ ਨਮੂਨਾ ਬਣ ਜਾਈਏ।
Hallelujah.
ਜੇ ਆਪਾਂ ਕੁਕਰੀ ਬੁੱਕ ਲੈ ਲਈਏ, ਕੁਕਰੀ ਬੁੱਕ ਹੁੰਦੀ ਜਿਹਦੇ ਵਿੱਚ ਖਾਣੇ ਬਣਾਉਣ ਦੀਆਂ ਰੈਸਿਪੀਜ਼ ਦਿੱਤੀਆਂ ਹੁੰਦੀਆਂ ਆ।
Yes.
ਜੇਕਰ ਆਪਾਂ ਕੁਕਰੀ ਬੁੱਕ ਲੈ ਲਈਏ ਤੇ ਆਪਾਂ ਉਹਦੇ ਅਨੁਸਾਰ ਉਹਨੂੰ ਪੜ੍ਹੀ ਜਾਈਏ ਜੋ ਉੱਤੇ ਲਿਖਿਆ ਆ, ਕੀ ਤੁਸੀਂ ਚੰਗੇ ਕੁੱਕ ਬਣ ਜਾਓਗੇ ਜੇ ਤੁਸੀਂ ਉਹਦੀ ਪ੍ਰੈਕਟਿਸ ਨਹੀਂ ਕਰੋਗੇ?
Yes, amen.
ਕੀ ਉਹਦੇ ਉੱਤੇ ਲਿਖੀ ਹੋਈ ਸਬਜ਼ੀ ਨੂੰ ਪੜ੍ਹਨ ਦੇ ਨਾਲ ਸਬਜ਼ੀ ਬਣ ਜਾਊਗੀ? ਉਹਦੇ ਉੱਤੇ ਲਿਖੇ ਹੋਏ ਹਲਵੇ ਨੂੰ ਪੜ੍ਹਨ ਨਾਲ ਹਲਵਾ ਬਣ ਜਾਊਗਾ?
ਨਹੀਂ, ਕਦੇ ਵੀ ਨਹੀਂ।
ਜਦ ਤੱਕ ਤੁਸੀਂ ਹੱਥੀਂ ਮਿਹਨਤ ਨਹੀਂ ਕਰੋਗੇ, ਉਹ ਸਮਾਨ ਸਾਰਾ ਜੋ ਉਹਦੇ 'ਚ ਲਿਖਿਆ ਉਹਨੂੰ ਪੂਰਾ ਨਹੀਂ ਕਰੋਗੇ, ਕੁੱਕ ਨਹੀਂ ਕਰੋਗੇ, ਉਦੋਂ ਤੱਕ ਉਹ ਚੀਜ਼ ਬਣਨੀ ਨਹੀਂ।
ਨਹੀਂ, ਕਦੇ ਵੀ ਨਹੀਂ ਬਣ ਸਕਦੀ।
ਇਦਾਂ ਹੀ ਵਚਨ ਪੜ੍ਹਨ ਨਾਲ ਤੇ ਵਚਨ ਸੁਣਨ ਦੇ ਨਾਲ ਅਸੀਂ ਚੰਗੇ ਵਿਸ਼ਵਾਸੀ ਨਹੀਂ ਬਣਦੇ। ਵਚਨ ਸਿਰਫ ਪੜ੍ਹਨ ਨਾਲ ਤੇ ਵਚਨ ਸਿਰਫ ਸੁਣਨ ਦੇ ਨਾਲ ਅਸੀਂ ਚੰਗੇ ਮਸੀਹੀ ਚੇਲੇ ਨਹੀਂ ਬਣ ਜਾਂਦੇ।
ਯੈਸ, ਆਮੇਨ।
ਜਿੰਨੀ ਦੇਰ ਤੱਕ ਅਸੀਂ ਇਸ ਵਚਨ ਨੂੰ ਪੜ੍ਹ ਕੇ ਉਹਦੇ ਉੱਤੇ ਕੰਮ ਕਰਨਾ ਨਹੀਂ ਸ਼ੁਰੂ ਕਰਦੇ।
ਸੁਣਨ ਨਾਲ।
ਜੇ ਲਿਖਿਆ ਨਾ ਛੇ ਦਿਨ ਕੰਮ ਕਰ, ਤੇ ਉਹ ਸਿਰਫ ਕਮਾਈ ਕਰਨ ਦੇ ਬਾਰੇ ਵਿੱਚ ਨਹੀਂ ਆ।
ਯੈਸ।
ਜੋ ਤੂੰ ਸੱਤਵੇਂ ਦਿਨ ਪਰਮੇਸ਼ਵਰ ਦੀ ਹਜ਼ੂਰੀ ਚੋਂ ਆਣ ਕੇ ਸਿੱਖਣਾ ਆ, ਛੇ ਦਿਨ ਤੂੰ ਕੰਮ ਉਹਦੇ ਅਨੁਸਾਰ ਕਰਨਾ ਆ।
ਯੈਸ, ਆਮੇਨ। ਛੇ ਦਿਨ।
ਜੋ ਵੀ ਕੰਮ ਕਰਨਾ ਛੇ ਦਿਨ, ਖਾਣਾ ਪੀਣਾ, ਮਾਂ ਨੇ ਮਾਂ ਹੋਣ ਦੇ ਫਰਜ਼ ਨਿਭਾਉਣੇ, ਪਤਨੀ ਨੇ ਪਤੀ ਪਤਨੀ ਹੋਣ ਦੇ ਫਰਜ਼ ਨਿਭਾਉਣੇ, ਪਤੀ ਨੇ ਪਤੀ ਵਾਲੇ ਫਰਜ਼ ਨਿਭਾਉਣੇ।
Yes,
ਸਕੂਲ ਵਿੱਚ ਅਧਿਆਪਕ ਹੋਣ ਦੇ, ਕੋਰਟ ਵਿੱਚ ਵਕਾਲਤ ਦੇ, ਜੋ ਵੀ ਤੁਹਾਡੇ ਫਰਜ਼ ਆ, ਜੋ ਵੀ ਤੁਹਾਡੇ ਕੰਮ ਆ, ਜੋ ਵੀ ਤੁਹਾਡੇ ਕਾਰੋਬਾਰ ਆ, ਛੇ ਦਿਨ ਤੁਸੀਂ ਉਦਾਂ ਕਰਨੇ ਆ ਜਿੱਦਾਂ ਸੱਤਵੇਂ ਦਿਨ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਸਿੱਖਦੇ ਆ। ਪਤਨੀਆਂ ਨੂੰ ਕਿਹਾ ਨਾ, ਇੱਕ ਹੀ ਪਤੀ ਦੀਆਂ ਪਤਨੀਆਂ ਰਹਿਣਾ, ਤਾਂ ਛੇ ਦਿਨਾਂ ਵਿੱਚ ਇੱਕ ਵਾਰੀ ਵੀ ਪਾਪ ਦੀ ਨਜ਼ਰ ਨਾਲ ਕਿਸੇ ਹੋਰ ਵੱਲ ਦੇਖਣਾ ਨਹੀਂ, ਤੁਹਾਡੇ ਖਿਆਲ 'ਚ ਵੀ ਨਾ ਕੋਈ ਆਵੇ।
ਪਰਮੇਸ਼ਵਰ ਦੀ ਹਜ਼ੂਰੀ ਵਿੱਚ ਡਰਦੇ ਤੇ ਕੰਬਦੇ।
ਤਾਂ ਇੱਕ ਹੀ ਪਤੀ ਦੀਆਂ ਪਤਨੀਆਂ ਰਹਿਣਾ, ਇਹ ਵੀ ਇੱਕ ਕੰਮ ਆ।
ਯੈਸ, ਆਮੇਨ। ਡਰਦੇ ਤੇ ਕੰਬਦੇ ਹੋਏ। ਯੈਸ।
ਇੱਕ ਮਾਂ ਦਾ ਕੀ ਰੋਲ ਆ, ਉਸ ਰੋਲ ਨੂੰ ਪਲੇ ਕਰਨਾ ਇੱਕ ਕੰਮ ਆ।
ਯੈਸ, ਆਮੇਨ।
ਤੁਸੀਂ ਕਿਸੇ ਫੈਕਟਰੀ ਵਿੱਚ ਕੰਮ ਕਰਦੇ ਹੋ, ਉੱਥੋਂ ਚੀਜ਼ਾਂ ਨਹੀਂ ਚੱਕ ਕੇ ਲਿਆਉਣੀਆਂ ਕਿਉਂਕਿ ਤੁਹਾਨੂੰ ਵਚਨ ਅਲਾਓ ਨਹੀਂ ਕਰਦਾ, ਤੁਹਾਨੂੰ ਚੋਰੀ ਮਨਾ ਕੀਤੀ ਆ। ਤਾਂ ਇਹ ਨਹੀਂ ਕਿ ਮੈਂ ਤਾਂ ਕੰਮ ਕਰਦਾ ਇੱਥੋਂ, ਮੈਂ ਇੱਥੋਂ ਕੁਝ ਵੀ ਚੱਕ ਕੇ ਲੈ ਜਾਵਾਂ। ਤੁਸੀਂ ਕਿਤੇ ਕੰਪਿਊਟਰ ਡਾਟਾ ਆਪਰੇਟਰ ਆ ਤੇ ਤੁਸੀਂ ਉੱਥੋਂ ਡਾਟਾ ਚੋਰੀ ਕਰੀ ਚੱਲੋ ਕਿ ਮੈਂ ਕਿਸੇ ਹੋਰ ਨੂੰ ਵੱਧ ਪੈਸਿਆਂ ਵਿੱਚ ਸਾਈਡ ਬਿਜ਼ਨਸ ਕਰ ਲੂੰਗਾ, ਵੇਚ ਦਊਂਗਾ।
ਯੈਸ।
ਛੇ ਦਿਨ ਉਦਾਂ ਕੰਮ ਕਰਨਾ ਜਿੱਦਾਂ ਸੱਤਵੇਂ ਦਿਨ ਵਿੱਚ ਤੁਹਾਨੂੰ ਸਿਖਾਇਆ ਜਾਂਦਾ। ਤੇ ਸੱਤਵੇਂ ਦਿਨ 'ਚ ਕੀ ਸਿਖਾਇਆ ਜਾਂਦਾ? ਵਫਾਦਾਰੀ, ਇਮਾਨਦਾਰੀ, ਸਮਝਦਾਰੀ, ਪਵਿੱਤਰਤਾਈ, ਵਿਸ਼ਵਾਸ ਪਾਤਰਤਾ, ਅਧੀਨਗੀ, ਨਰਮਾਈ, ਹਲੀਮੀ। ਇਹ ਸਭ ਚੀਜ਼ਾਂ ਵਿੱਚ ਰਹਿ ਕੇ ਛੇ ਦਿਨ ਕੰਮ ਕਰਨਾ ਆ।
ਯੈਸ।
ਤੇ ਸਾਡਾ ਕੰਮ ਹੀ ਫਿਰ ਸਾਡੀ ਪੂਜਾ ਬਣ ਜਾਂਦਾ ਆ, ਕਿਉਂਕਿ ਅਸੀਂ ਜਦੋਂ ਕਰਦੇ ਆ, ਕੁਛ ਵੀ ਕਰਦੇ ਆ, ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਕਰਦੇ ਆ, ਪਰਮੇਸ਼ਵਰ ਦੇ ਡਰ ਵਿੱਚ ਰਹਿ ਕੇ ਜਦੋਂ ਕਰਦੇ ਆ ਤੇ ਫਿਰ ਅਸੀਂ ਪਾਪ ਨਹੀਂ ਕਰਦੇ, ਕਿਉਂਕਿ ਫਿਰ ਸਾਡੇ ਅੰਦਰ ਉਹਦਾ ਭੈ ਹੁੰਦਾ।
ਇਮਾਨਦਾਰੀ, ਸਮਝਦਾਰੀ। Yes, amen. Amen. Yes, amen. Praise Lord. ਸੱਚਮੁੱਚ ਕਿੰਨੇ ਵਧੀਆ ਗੁਣ ਆ।
ਔਰ ਸਾਡੀ ਰਚਨਾ ਇਸੇ ਲਈ ਕੀਤੀ ਗਈ ਹੈ। ਕਹਿੰਦਾ ਤੁਹਾਡੀ ਰਚਨਾ ਸ਼ੁਭ ਕਰਮਾਂ ਲਈ ਰਚੇ ਗਏ ਹੋ ਜੋ ਪਰਮੇਸ਼ਵਰ ਨੇ ਅੱਗੋਂ ਹੀ ਤਿਆਰ ਕੀਤੇ ਸਨ।
ਡਰਦੇ ਤੇ ਕੰਬਦੇ ਹੋਏ। Yes, amen.
ਪਹਿਲਾਂ ਹੀ ਪਰਮੇਸ਼ਵਰ ਨੇ ਤਿਆਰ ਕੀਤੇ ਸਨ ਭਈ ਅਸੀਂ ਉਹਨਾਂ ਵਿੱਚ ਲੱਗੇ ਰਹੀਏ ਤੇ ਅਸੀਂ ਚੰਗੇ ਕੰਮ ਕਰਨ ਵਿੱਚ ਲੱਗੇ ਰਹਿਣਾ ਆ, ਬੁਰਾਈ ਨੂੰ ਭਲਾਈ ਨਾਲ ਜਿੱਤਣਾ ਆ।
Yes. Yes, amen.
ਕਈ ਵਾਰੀ ਬਹੁਤ ਸਾਰੇ ਮਨੁੱਖ ਹਾਰ ਮੰਨ ਜਾਂਦੇ ਆ, ਕਹਿੰਦੇ ਕਿੰਨੀ ਕੁ ਵਾਰੀ ਇਹਦੇ ਨਾਲ ਚੰਗਾ ਕਰੀਏ ਅਸੀਂ, ਇੱਕ ਵਾਰੀ ਕੀਤਾ ਇਹਨੇ ਫੇਰ ਡੰਗ ਮਾਰਿਆ, ਦੋ ਵਾਰੀ ਕੀਤਾ ਇਹਨੇ ਫੇਰ ਡੰਗ ਮਾਰਿਆ, ਭਾਵ ਇਹਨੇ ਫੇਰ ਗਲਤੀ ਕੀਤਾ ਸਾਡੇ ਨਾਲ।
Hallelujah. ਲੱਗੇ ਰਹੀਏ। ਸਹੀ ਗੱਲ, ਚੰਗੇ ਕੰਮਾਂ ਵਿੱਚ ਲੱਗੇ ਰਹਿਣਾ ਹੈ। ਬੁਰਾਈ ਨੂੰ ਭਲਾਈ ਨਾਲ।
ਕਿੰਨਾ ਕੁ ਚਿਰ ਅਸੀਂ ਚੰਗਾ ਕਰੀ ਜਾਈਏ? ਜੇ ਉਹ ਮਾੜਾ ਕਰਨ ਦਾ ਸੁਭਾਅ ਨਹੀਂ ਬਦਲਦਾ, ਤੁਸੀਂ ਚੰਗਾ ਕਰਨ ਵਾਲਾ ਸੁਭਾਅ ਕਿਉਂ ਬਦਲਦੇ ਆ? ਬੁਰਾਈ ਤੁਹਾਨੂੰ ਨਾ ਹਰਾਵੇ, ਤੁਹਾਡੀ ਚੰਗਿਆਈ ਦੇ ਅੱਗੇ ਬੁਰਾ ਵਿਅਕਤੀ ਗੋਡੇ ਟੇਕ ਦਵੇ।
ਹਾਲੇਲੂਇਆ।
ਅਸੀਂ ਚੰਗੇ ਕੰਮ ਕਰਦਿਆਂ ਨਹੀਂ ਥੱਕਣਾ, ਅਸੀਂ ਭਲਾ ਕਰਦਿਆਂ ਨਹੀਂ ਥੱਕਣਾ, ਅਸੀਂ ਮਾਫ ਕਰਦਿਆਂ ਨਹੀਂ ਥੱਕਣਾ,
Yes, amen.
ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਦਿਆਂ ਨਹੀਂ ਥੱਕਣਾ। ਸਾਡੀ ਭਲਾਈ ਦੇ ਅੱਗੇ ਬੁਰਾਈ ਦੇ ਗੋਡੇ ਟਿਕਣੇ ਚਾਹੀਦੇ ਆ। ਹਾਲੇਲੂਇਆ। ਔਰ ਵਚਨ ਕਹਿੰਦਾ ਪਰਮੇਸ਼ਵਰ ਨੇ ਸਾਨੂੰ ਚੁਣਿਆ ਕਿ ਅਸੀਂ ਸ਼ੁਭ ਕੰਮ ਕਰਨ ਵਿੱਚ ਲੱਗੇ ਰਹੀਏ, Continue ਰਹਿਣਾ ਹੈ।
Hallelujah. Yes, amen. Yes, amen, amen, hallelujah. ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਦੇਖੋ ਤੁਸੀਂ ਕਿਸ ਤਰ੍ਹਾਂ ਦੇਖਦੇ ਨੇ ਆਪਾਂ ਕੌਣ ਪ੍ਰਭੂ ਭੋਜ ਨਹੀਂ ਲੈ ਸਕਦੇ, ਹਨਾ? ਕਿਸ ਤਰ੍ਹਾਂ ਇਹ ਨਹੀਂ ਲੜ ਝਗੜ ਕੇ ਆਪਾਂ ਪ੍ਰਭੂ ਭੋਜ ਲੈ ਲਈਏ ਤਾਂ ਆਪਣੇ ਮਨ ਵਿੱਚ ਪਾਪ ਹੋਵੇ, ਹਨਾ, ਤੇ ਇਹ ਵੀ ਨੁਕਸਾਨ ਹੈਗਾ, ਤੁਹਾਡੇ ਤੇ ਬਿਪਤਾ ਆ ਸਕਦੀ ਹੈ। ਪਰਮੇਸ਼ਵਰ ਕਹਿੰਦਾ ਕਿ ਜੇ ਤੁਹਾਡੇ ਤੁਹਾਨੂੰ ਭੇਟ ਲੈਣ ਸਮੇਂ, ਹਨਾ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਦੋਂ ਤੁਸੀਂ ਆਉਂਦੇ, ਤੁਹਾਨੂੰ ਯਾਦ ਆ ਜਾਵੇ ਕਿਸੇ ਨਾਲ ਤੁਸੀਂ ਵੀ ਹਨਾ ਗਲਤ ਬੋਲਿਆ, ਤਾਂ ਉਸ ਤੋਂ ਪਹਿਲਾਂ ਸੋਰੀ ਮੰਗ ਲਓ, ਹਨਾ। ਤੇ ਸਾਡੀ ਰਚਨਾ ਪਰਮੇਸ਼ਵਰ ਨੇ ਕੀਤੀ ਆ ਦਿਲੋਂ, ਤੇ ਸਾਨੂੰ ਉਹਦੇ ਅਧੀਨ ਹੀ ਰਹਿਣਾ ਚਾਹੀਦਾ ਵਾ। ਛੇ ਦਿਨ ਉਹਨੇ ਕੰਮ ਦਿੱਤੇ ਆ ਨਾ ਕਰਨ ਨੂੰ, ਤੇ ਸੱਤਵੇਂ ਦਿਨ ਉਹਦੀ ਹਜ਼ੂਰੀ ਵਿੱਚ ਰਹੀਏ, ਵਫਾਦਾਰੀ ਨਾਲ ਛੇ ਦਿਨਾਂ ਦੇ ਵਿੱਚ ਗੁਜ਼ਾਰੀਏ, ਆਪਣੇ ਸੁਭਾਅ ਤੋਂ, ਆਪਣੇ ਬੋਲ ਬਾਣੀ ਤੋਂ, ਆਪਣੇ ਹਨਾ ਜਿੱਦਾਂ ਦੇ ਵਫਾਦਾਰੀ ਨਾਲ ਡਰਦੇ ਤੇ ਕੰਬਦੇ ਹੋਏ ਰਹੀਏ, ਤਾਂ ਜੋ ਕਿ ਸਾਨੂੰ ਬਰਕਤ ਔਰ ਅਸ਼ੀਸ਼ ਉਸ ਸਵਰਗ ਵਿੱਚੋਂ ਮਿਲ ਸਕੇ, ਪਿਤਾ ਦੇ ਸਕੇ, ਹਨਾ। ਤੇ ਇਹੀ ਕੰਮਾਂ ਨੂੰ ਉਹ ਕਹਿੰਦੇ ਆ ਪਵਿੱਤਰਤਾਈ ਦੇ ਨਾਲ ਚੱਲਣਾ, ਜੋ ਕਿ ਅੱਜ ਲੋਕ ਅੱਜ ਕੱਲ੍ਹ ਬਹੁਤ ਸਾਰੇ ਐਸੇ ਨਹੀਂ ਕਰਦੇ, ਹਨਾ, ਭੁੱਲ ਜਾਂਦੇ ਆਪਾਂ। ਆਪਾਂ ਕਹਿ ਦਿੰਦੇ ਸਾਨੂੰ ਕਿਹੜਾ ਰੱਬ ਦੇਖਦਾ, ਅਸੀਂ ਚੋਰੀ ਕਰਦੇ ਹਾਂ। ਪਰ ਪਰਮੇਸ਼ਵਰ ਇਹੀ ਤਾਂ ਕਹਿੰਦਾ ਕਿ ਵਫਾਦਾਰ ਰਹੇ, ਕਿਉਂਕਿ ਉਹ ਰੱਬ ਦੇਖਦਾ ਹੁੰਦਾ। ਤੁਹਾਡੇ ਅੱਗੇ ਇਹੋ ਜਿਹੇ ਕਈ ਵਾਰੀ ਚੀਜ਼ ਆ ਜਾਂਦੀ, ਤੁਹਾਨੂੰ ਤੁਹਾਨੂੰ ਲੱਗਦਾ ਕਿ ਚੋਰੀ ਕਰ ਲਈ ਹੈ, ਲੇਕਿਨ ਸਾਨੂੰ ਕਿਹੜਾ ਕੋਈ ਦੇਖਦਾ, ਆਪਾਂ ਇਸ ਚੀਜ਼ ਚੋਂ ਨਿਕਲ ਜਾਂਗੇ। ਪਰ ਉਹ ਵੀ ਇੱਕ ਪ੍ਰੀਖਿਆ ਹੁੰਦੀ ਆ। ਤੁਸੀਂ ਇਸ ਚੀਜ਼ ਨੂੰ ਪਰਮੇਸ਼ਵਰ ਅੱਗੇ ਰੱਖਿਆ ਕਰੋ, ਪਰਮੇਸ਼ਵਰ ਇਹ ਚੀਜ਼ ਮੈਂ ਨਾ ਕਰ ਪਾਵਾਂ ਔਰ ਇਸ ਚੀਜ਼ ਤੋਂ ਮੈਨੂੰ ਨਿਕਲਣ ਵਿੱਚ ਹੱਲ ਦੇ। ਜੇ ਜ਼ਿੰਦਗੀ 'ਚ ਕੋਈ ਕੋਈ ਐਸੀ ਸਮੱਸਿਆ ਨਾ, ਤੇ ਉਹਦੇ ਵਿੱਚ ਵੀ ਤੁਹਾਨੂੰ ਤੁਸੀਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਜ਼ਰੂਰ ਕਰੋ, ਵਿਸ਼ਿਆਂ ਨੂੰ ਲੈ ਕੇ ਪ੍ਰਾਰਥਨਾ ਕਰਿਆ ਕਰੋ, ਹੱਥ ਰੱਖ ਕੇ, ਪਰਮੇਸ਼ਵਰ ਤੁਹਾਡੀ ਜ਼ਰੂਰ ਸੁਣੇਗਾ, ਕਿਉਂਕਿ ਉਸਨੇ ਸਾਨੂੰ ਰਚਿਆ। ਸਾਡੇ ਸੁਭਾਅ ਜਿਸ ਤਰ੍ਹਾਂ ਉਹਦੇ ਸੁਭਾਅ ਦੇ ਵਿੱਚ ਕੋਈ ਵੀ ਇੱਕ ਦਾਗ ਨਹੀਂ, ਉਹ ਵੀ ਚਾਹੁੰਦਾ ਕਿ ਸਾਡੇ ਵਿੱਚ ਵੀ ਕੋਈ ਦਾਗ ਨਾ ਹੋਵੇ। ਇੱਕ ਵੀ ਦਾਗ ਹੋਇਆ ਤੇ ਅਸੀਂ ਨਰਕ ਚਲੇ ਜਾਵਾਂਗੇ, ਔਰ ਪਰਮੇਸ਼ਵਰ ਇਹੀ ਨਹੀਂ ਚਾਹੁੰਦਾ ਗਾ, ਹਨਾ। ਤੇ ਆਪਣੇ ਆਪ ਤੇ ਸਹਿਣਸ਼ੀਲਤਾ ਦੇ ਨਾਲ, ਪਿਆਰ ਦੇ ਨਾਲ, ਪਵਿੱਤਰਤਾ ਦੇ ਨਾਲ, ਵਫਾਦਾਰੀ ਦੇ ਨਾਲ ਬਣੇ ਰਹਿਆ ਕਰੋ ਪਰਮੇਸ਼ਵਰ ਦੇ ਨਾਲ। ਔਰ ਹੁਣ ਤੋਂ ਲੈ ਕੇ ਸਦਾ ਤੱਕ ਪਰਮੇਸ਼ਵਰ ਦੇ ਚਾਹਣ ਨਾਲ, ਚਾਹਣ ਵਾਲਿਆਂ ਦੇ ਨਾਲ ਉਹਨਾਂ ਦੀ ਬਰਕਤ ਹੋਵੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਔਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ।
ਮੇਰੇ ਵੱਲੋਂ ਜੈ ਮਸੀਹ ਕੀ। ਕ੍ਰਿਸਮਸ ਦੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਹੈਪੀ ਕ੍ਰਿਸਮਸ ਡੇ। ਤਿਆਰੀਆਂ ਅੱਜ ਕੱਲ੍ਹ ਬਹੁਤ ਜ਼ੋਰਾਂ ਸ਼ੋਰਾਂ 'ਤੇ ਹੋ ਰਹੀਆਂ, ਡਾਂਸਿੰਗ ਤੇ ਡਾਂਸਿੰਗ ਦੀ ਪ੍ਰੈਕਟਿਸ ਤੇ ਵਰਸ਼ਿਪ ਦੀ ਪ੍ਰੈਕਟਿਸ ਹੋ ਰਹੀ ਆ। ਪ੍ਰਭੂ ਦਾ ਧੰਨਵਾਦ। ਔਰ ਤੁਸੀਂ ਆਪਣੇ ਘਰਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਤਾਰੇ ਦੇ ਨਾਲ ਸਜਾਉਣਾ। ਜੈ ਮਸੀਹ ਕੀ ਸਭ ਕੋ। ਹਾਲੇਲੂਇਆ।